ਕੋਈ ਵੀ ਮਨੁੱਖ ਗੁਰੂ ਨਾਨਕ ਮਹਾਰਾਜ ਦਾ ਨਾਮ ਲੈ ਕੇ ਸੇਵਾ ਕਰਨ ਲਈ ਤੁਰ ਪਵੇ, ਇਕੱਲਾ ਤੁਰੇ ਗੁਰੂ ਨਾਨਕ ਦਾ ਨਾਮ ਲੈ ਕੇ ਕਿ ਮੈਂ ਤਨੋਂ ਮਨੋਂ ਸੇਵਾ ਕਰਨ ਤੁਰਿਆ, ਉਹ ਇਕੱਲਾ ਵੀ ਸਵਾ ਲੱਖ ਦੇ ਬਰਾਬਰ ਹੈ। ਇਕੱਲਾ ਤੁਰਦਾ, ਦੂਜਾ ਜੁੜਦਾ, ਦੋ ਨਹੀਂ ਗਿਆਰਾਂ ਬਣਦੇ ਨੇ, ਤੀਜਾ ਜੁੜਦਾ, ਚਾਰ ਜੁੜਦੇ ਆ, ਦਸ ਜੁੜਦੇ ਆ, ਇੱਦਾਂ ਗਿਣਤੀ ਵੱਧਦੀ ਜਾਂਦੀ ਆ, ਫਿਰ ਕਾਫਲੇ ਬਣਦੇ ਨੇ। ਜਿੱਥੇ ਕਾਫਲੇ ਬਣ ਜਾਣ ਉੱਥੇ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮੈਂ ਫੇਰ ਬੇਨਤੀ ਕਰਦੇ ਹਾਂ, ਇਹ ਜਿਹੜਾ ਫੰਡ ਆਉਂਦਾ, ਇਹ ਜਿਹੜਾ ਪੈਸਾ ਆਉਂਦਾ, ਗੁਰੂ ਨਾਨਕ ਮਹਾਰਾਜ ਦੇ ਚਲਾਏ ਹੋਏ ਵੀਹ ਰੁਪਏ ਦੇ ਲੰਗਰ ਦੇ ਵਿੱਚੋਂ ਆਉਂਦਾ ਹੈ। ਮੇਰੇ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਨੇ ਜਿਹੜਾ ਚੂਹੜਕਾਣੇ ਦੀ ਧਰਤੀ 'ਤੇ ਵੀਹ ਰੁਪਈਏ ਦਾ ਲੰਗਰ ਚਲਾਇਆ ਸੀ ਨਾ, ਉਹ ਲੰਗਰ ਦੇ ਵਿੱਚੋਂ ਇੰਨਾ ਫੰਡ ਆਉਂਦਾ, ਇੰਨਾ ਪੈਸਾ ਆਉਂਦਾ। ਤਾਂ ਤਾਂ ਹੀ ਤਾਂ ਕਾਜੂਆਂ ਦੇ, ਬਦਾਮਾਂ ਦੇ, ਟਰੈਕਟਰਾਂ ਦੇ, ਟਰਾਲੀਆਂ ਦੇ, ਲੱਡੂਆਂ ਦੇ, ਜਲੇਬੀਆਂ ਦੇ, ਪਕੌੜਿਆਂ ਦੇ ਲੰਗਰ ਚੱਲਦੇ ਨੇ। ਅੱਜ ਆੜਾ ਹੜ੍ਹ ਆਇਆ ਹੋਇਆ ਨਾ, ਕਿੰਨਾ ਕੁਝ ਲੰਗਰ ਚੱਲ ਰਹੇ ਨੇ। ਇਹ ਗੁਰੂ ਨਾਨਕ ਦੀ ਮਿਹਰ ਹੈ, ਗੁਰੂ ਨਾਨਕ ਦੀ ਬਖਸ਼ਿਸ਼ ਹੈ, ਗੁਰੂ ਨਾਨਕ ਦੀ ਕਿਰਪਾ ਹੈ। ਸੋ ਗੁਰੂ ਪਿਆਰਿਓ, ਇਸੇ ਕਰਕੇ ਆਖੀਦਾ, ਜਦੋਂ ਅਸੀਂ ਗੁਰੂ ਨਾਨਕ ਨਾਲੋਂ ਟੁੱਟ ਗਏ ਉਦੋਂ ਡੁੱਬ ਜਾਵਾਂਗੇ, ਬਿਨਾਂ ਪਾਣੀ ਤੋਂ ਡੁੱਬ ਜਾਵਾਂਗੇ ਉਦੋਂ ਅਸੀਂ, ਉਦੋਂ ਪਾਣੀ ਦੀ ਵੀ ਨਹੀਂ ਜ਼ਰੂਰਤ ਰਹਿਣੀ ਸਾਨੂੰ ਜਿੱਦਣ ਅਸੀਂ ਗੁਰੂ ਨਾਨਕ ਨਾਲੋਂ ਟੁੱਟ ਗਏ। ਜੇ ਗੁਰੂ ਨਾਨਕ ਨਾਲ ਜੁੜੇ ਹੋਏ ਆ ਨਾ, ਸਮੁੰਦਰ ਅੱਜ ਵੀ ਚੜ੍ਹੇ ਹੋਏ ਨੇ, ਜਦੋਂ ਮਰਜ਼ੀ ਚੜ੍ਹ ਕੇ ਆ ਜਾਣ, ਗੁਰੂ ਨਾਨਕ ਨੇ ਬਾਂਹ ਫੜੀ ਹੋਈ ਹੈ, ਗੁਰੂ ਨਾਨਕ ਨੇ ਨਹੀਂ ਡੁੱਬ ਸਕਦੇ। ਜਿੰਨਾ ਤੱਕ ਗੁਰੂ ਨਾਨਕ ਮਹਾਰਾਜ ਨੇ ਬਾਂਹ ਫੜੀ ਹੈ ਨਾ ਸਾਡੀ, ਇਹ ਸਮੁੰਦਰ ਵੀ ਡੁਬੋ ਨਹੀਂ ਸਕਦੇ। ਅਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਬਾਂਹ ਗੁਰੂ ਨਾਨਕ ਨੂੰ ਫੜਾ ਕੇ ਰੱਖੀਏ।